ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ। ਜੋ ਵੀ ਜਾਣਕਾਰੀ ਅਸੀਂ ਆਪ ਜੀ ਨਾਲ ਸਾਂਝੀ ਕਰਦੇ ਹਾਂ, ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ। ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ। ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ।
ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਗੁਰੂ ਅਮਰਦਾਸ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਬਾਬੀਹਾ ਅੰਮ੍ਰਿਤ ਵੇਲੇ ਰੱਬ ਅੱਗੇ ਪੁਕਾਰਾਂ ਕਰਦਾ ਹੈ, ਉਸ ਦੀ ਪੁਕਾਰ ਰੱਬ ਦੇ ਘਰ ਪ੍ਰਵਾਨ ਹੋ ਜਾਂਦੀ ਹੈ। ਇਸ ਸ਼ਬਦ ਦੇ ਰਾਹੀਂ ਗੁਰੂ ਜੀ ਸਾਨੂੰ ਸਿੱਖਾਂ ਨੂੰ ਇਹ ਉਪਦੇਸ਼ ਦਿੰਦੇ ਹਨ ਕਿ ਹੇ ਗੁਰਸਿੱਖ ਬਾਬੀਹੇ, ਤੂੰ ਵੀ ਅੰਮ੍ਰਿਤ ਵੇਲੇ ਜਾਗ ਕੇ ਜੁੜ, ਤੇਰੀ ਵੀ ਜਿਹੜੀ ਪੁਕਾਰ ਹੈ ਉਹ ਪ੍ਰਭੂ ਦੇ ਦਰ ਤੇ ਕਬੂਲ ਹੋ ਜਾਵੇਗੀ। ਬਹੁਤ ਸਾਰੇ ਦ੍ਰਿਸ਼ਟਾਂਤ ਕਮਾਈ ਵਾਲੇ ਗੁਰਸਿੱਖਾਂ ਦੇ ਜੀਵਨ ਵਿੱਚੋਂ ਮਿਲਦੇ ਹਨ, ਜਿਨ੍ਹਾਂ ਨੂੰ ਸੁਣ ਕੇ ਸਾਡੇ ਜੀਵਨ ਨੂੰ ਵੀ ਪ੍ਰੇਰਣਾ ਮਿਲਦੀ ਹੈ। ਇੱਕ ਵਾਰ ਦਿੱਲੀ ਦੇ ਇੱਕ ਪਰਿਵਾਰ ਦਾ ਆਮਦਨ ਪੱਖੋਂ ਹੱਥ ਇੰਨਾ ਤੰਗ ਸੀ ਕਿ ਘਰ ਦਾ ਗੁਜ਼ਾਰਾ ਕਰਨਾ ਔਖਾ ਹੋ ਗਿਆ ਸੀ। ਸਮੇਂ ਦੇ ਗੇੜ ਕਾਰਨ ਐਸੀ ਉਲਝਣ ਬਣੀ ਹੋਈ ਸੀ ਕਿ 15-20 ਹਜ਼ਾਰ ਦਾ ਵਿਆਜ ਹਰ ਮਹੀਨੇ ਭਰਨਾ ਪੈਂਦਾ ਸੀ ਤੇ ਕਿਰਾਇਆ ਉਸ ਤੋਂ ਵੱਖਰਾ ਸੀ, ਪਰ ਕੋਲ ਆਮਦਨ ਬਿਲਕੁਲ ਵੀ ਨਹੀਂ ਸੀ। ਬਸ ਸਿਰਫ ਇੱਕ ਆਸ ਸੀ ਕਿ ਇੱਕ ਪਲਾਟ ਉਹਨਾਂ ਕੋਲ ਸੀ, ਜੇਕਰ ਉਸ ਦਾ ਕੋਈ ਚੰਗਾ ਗਾਹਕ ਮਿਲ ਜਾਂਦਾ ਤਾਂ ਸਮੱਸਿਆ ਦਾ ਕੋਈ ਹੱਲ ਹੋ ਸਕਦਾ ਸੀ, ਪਰ ਗਾਹਕ ਵੀ ਕੋਈ ਨਹੀਂ ਮਿਲ ਰਿਹਾ ਸੀ। ਸਿਰ ਕਰਜ਼ਾ ਹੋਣ ਕਾਰਨ ਪਰੇਸ਼ਾਨੀ ਦਿਨੋਂ ਦਿਨ ਵੱਧਦੀ ਹੀ ਜਾਂਦੀ। ਸਮਾਂ ਐਸਾ ਹੋਇਆ ਕਿ ਇੱਕ ਗੁਰਸਿੱਖ ਪਿਆਰੇ ਨੇ ਉਹਨਾਂ ਨੂੰ ਇੱਕ ਜੁਗਤੀ ਦੱਸੀ ਤੇ ਸੁਭਾਵਿਕ ਹੀ ਕਹਿਣ ਲੱਗੇ, ਤੁਸੀਂ ਅੰਮ੍ਰਿਤ ਵੇਲੇ ਗੁਰਦੁਆਰਾ ਸੀਸਗੰਜ ਸਾਹਿਬ ਜਾਇਆ ਕਰੋ। ਉਹ ਨਿਰੰਕਾਰ ਜੇ ਅੰਮ੍ਰਿਤ ਵੇਲੇ ਕੀਤੀ ਹੋਈ ਬਾਬੀਹੇ ਦੀ ਪੁਕਾਰ ਸੁਣਦਾ ਹੈ ਤਾਂ ਤੁਹਾਡੀ ਵੀ ਜ਼ਰੂਰ ਸੁਣੇਗਾ। ਉਹ ਗੁਰਸਿੱਖ ਉਸ ਪਰਿਵਾਰ ਨੂੰ ਕਹਿਣ ਲੱਗੇ, ਕਿ ਤੁਸੀਂ 4 ਕੁ ਵਜੇ ਗੁਰਦੁਆਰਾ ਸੀਸਗੰਜ ਸਾਹਿਬ ਜਾਇਆ ਕਰੋ, ਉੱਥੇ ਜਾ ਕੇ ਨੇਮ ਅਨੁਸਾਰ ਸਿਮਰਨ ਅਭਿਆਸ ਤੇ ਬਾਣੀ ਦਾ ਜਾਪ ਕਰਿਆ ਕਰੋ, ਫਿਰ 7 ਵਜੇ ਦੇ ਕਰੀਬ ਵਾਪਸ ਆ ਜਾਇਆ ਕਰਿਓ। ਕਈ ਵਾਰ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ, ਜਦੋਂ ਮਹਾਂਪੁਰਖ ਕਿਸੇ ਵੀ ਕਾਰਜ ਦੀ ਸਫਲਤਾ ਲਈ ਕੋਈ ਨੇਮ ਦੱਸਣ ਤਾਂ ਉਹਨਾਂ ਦਾ ਪਹਿਲਾ ਸਵਾਲ ਇਹੀ ਹੁੰਦਾ ਹੈ ਕਿ ਕਿੰਨੇ ਦਿਨ ਇਹ ਕੰਮ ਕਰਨਾ ਪਵੇਗਾ। ਫਿਰ ਵੀ ਜੇ ਮਹਾਂਪੁਰਖ ਕੁਝ ਪ੍ਰੇਰਨਾ ਕਰਕੇ ਉਸ ਨੂੰ ਸਮਝਾ ਦੇਣ, ਤੂੰ ਨੇਮ ਨਾਲ ਭਾਵਨਾ ਬਣਾ ਕੇ ਇੱਕ ਮਹੀਨਾ 40 ਦਿਨ ਇਹ ਕੰਮ ਕਰ ਲੈ, ਤੇਰਾ ਕਾਰਜ ਰਾਸ ਹੋ ਜਾਵੇਗਾ, ਤਾਂ ਫਿਰ ਵੀ ਉਹ ਦਿਨ ਗਿਣਦੇ ਰਹਿੰਦੇ ਹਨ ਕਿ 30 ਦਿਨ ਹੋ ਗਏ, 35 ਦਿਨ ਹੋ ਗਏ, ਅੱਜ 10 ਦਿਨ ਰਹਿ ਗਏ, 5 ਦਿਨ ਰਹਿ ਗਏ। ਪਰ ਨਹੀਂ, ਗੁਰੂ ਸਾਹਿਬ ਤਾਂ ਫਰਮਾਨ ਕਰਦੇ ਹਨ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਵ ਕਿ ਗੁਰੂ ਦੇ ਨਾਲ ਪ੍ਰੇਮ ਰੱਖ ਕੇ ਉਹ ਕਰੀ ਹੀ ਜਾਵੇ। ਜੇਕਰ ਕਿਸੇ ਨੇ ਗੁਰੂ ਤੋਂ ਬਖਸ਼ਿਸ਼ ਪ੍ਰਾਪਤ ਕਰਨੀ ਹੈ, ਮਹਾਂਪੁਰਖਾਂ ਨੇ ਕੋਈ ਜੁਗਤੀ ਦੱਸੀ ਹੈ, ਤਾਂ ਉਸ ਨੂੰ ਚਾਅ ਨਾਲ ਕਰੋ। ਹੋ ਸਕੇ ਤਾਂ ਜਿੰਨਾ ਨੇਮ ਦੱਸਿਆ ਹੈ ਉਸ ਵਿੱਚ ਵਾਧਾ ਪਾ ਕੇ ਕਰੋ, ਭਾਵ ਕਿ ਨੇਮ ਨੂੰ ਵਧਾ ਕੇ ਕਰੋ। ਸੋ ਉਸ ਪਰਿਵਾਰ ਨੇ ਉਸ ਗੁਰਸਿੱਖ ਰੂਹ ਦਾ ਬਚਨ ਮੰਨਿਆ ਤੇ ਸਵੇਰੇ 4 ਵਜੇ ਸੀਸਗੰਜ ਸਾਹਿਬ ਜਾਣ ਦੀ ਬਜਾਏ ਇੱਕ ਰਾਤ ਪਹਿਲਾਂ 11 ਵਜੇ ਨੂੰ ਹੀ ਇਸ਼ਨਾਨ ਕਰਕੇ ਗੁਰਦੁਆਰਾ ਸੀਸਗੰਜ ਸਾਹਿਬ ਚਲੇ ਗਏ। ਮਨ ਵਿੱਚ ਇੱਕ ਪ੍ਰਣ ਕਰ ਲਿਆ ਕਿ ਰਾਤ ਨੂੰ 11 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਉੱਥੇ ਬਾਣੀ ਦੇ ਜਾਪ ਕਰਨੇ ਹਨ ਤੇ ਸਵੇਰੇ ਫਿਰ ਘਰ ਨੂੰ ਮੁੜ ਕੇ ਆ ਜਾਣਾ ਹੈ। ਇਸ ਦੌਰਾਨ ਜੋ ਵੀ ਉੱਥੇ ਅੰਮ੍ਰਿਤ ਵੇਲੇ ਨਿੱਤ ਦੇ ਨੇਮ ਅਨੁਸਾਰ ਬਾਣੀ ਦੇ ਜਾਪ ਹੁੰਦੇ ਸਨ, ਉਹ ਕਰਨੇ ਤੇ ਹੋਰ ਵੀ ਆਪਣਾ ਨਿਤਨੇਮ ਕਰਨਾ। ਫਿਰ ਸਵੇਰੇ 6 ਵਜੇ ਵਾਪਸ ਆਪਣੇ ਘਰ ਆ ਜਾਣਾ ਅਤੇ ਆ ਕੇ ਜਲ ਪਾਣੀ ਛਕ ਕੇ ਆਰਾਮ ਕਰ ਲੈਣਾ। ਇਸ ਤਰ੍ਹਾਂ ਰੋਜ਼ ਦਾ ਨਿਤਨੇਮ ਕਰਦੇ ਰਹੇ। ਤਕਰੀਬਨ 1 ਮਹੀਨਾ ਬੀਤਿਆ। ਉਸ ਪਰਿਵਾਰ ਦੇ ਘਰ ਇੱਕ ਫਾਈਨਾਂਸਰ ਆ ਗਿਆ। ਉਹ ਆ ਕੇ ਉਸ ਪਰਿਵਾਰ ਨੂੰ ਕਹਿਣ ਲੱਗਾ ਕਿ ਮੈਨੂੰ ਪਤਾ ਲੱਗਿਆ ਹੈ ਕਿ ਤੁਹਾਡਾ ਕੋਈ ਪਲਾਟ ਹੈ ਵੇਚਣ ਵਾਲਾ। ਉਹ ਪਰਿਵਾਰ ਦਾ ਮੁਖੀ ਕਹਿੰਦਾ, ਹਾਂਜੀ ਹੈ ਤਾਂ ਸਹੀ। ਹੁਣ ਉਹ ਆਦਮੀ ਕਹਿੰਦਾ, ਜੇਕਰ ਤੁਸੀਂ ਮੇਰੇ ਨਾਲ ਡੀਲ ਕਰਨੀ ਹੈ ਤਾਂ ਦੱਸੋ। ਉਸ ਪਰਿਵਾਰ ਦਾ ਮੁਖੀ ਹੁਣ ਸਮਝ ਚੁੱਕਾ ਸੀ ਕਿ ਇਹ ਸਾਰੀ ਸ਼ਕਤੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੀ ਵਰਤੀ ਹੈ। ਉਹ ਕਹਿੰਦਾ, ਜੇ ਡੀਲ ਕਰਨੀ ਹੈ ਤਾਂ ਮੇਰੇ ਕੋਲ ਤੁਹਾਡੇ ਲਈ ਇੱਕ ਵਧੀਆ ਆਫਰ ਹੈ। ਉਹ ਕਹਿੰਦਾ, ਜੀ ਦੱਸੋ। ਹੁਣ ਡੀਲਰ ਕਹਿੰਦਾ ਕਿ ਮੈਂ ਤੁਹਾਡੀ ਜ਼ਮੀਨ ਤੇ 5 ਫਲੈਟ ਬਣਾਵਾਂਗਾ, ਉਹਨਾਂ ਵਿੱਚੋਂ 3 ਮੇਰੇ ਹੋਣਗੇ ਅਤੇ 2 ਤੁਹਾਡੇ। ਫਲੈਟ ਬਣਾਉਣ ਤੇ ਜਿੰਨਾ ਪੈਸਾ ਲੱਗੇਗਾ ਉਹ ਮੈਂ ਲਗਾਵਾਂਗਾ ਅਤੇ 5 ਕਰੋੜ ਰੁਪਏ ਤੁਹਾਨੂੰ ਹੱਥੋਂ ਹੱਥੀ ਦੇ ਦੇਵਾਂਗਾ। ਉਹ ਗੁਰਸਿੱਖ ਪਿਆਰਾ ਜਿਹੜਾ ਰੋਜ਼ ਰਾਤ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਜਾ ਕੇ ਰੋਜ਼ ਦਾ ਨੇਮ ਨਿਭਾਉਂਦਾ ਸੀ, ਉਸ ਦਾ ਰੋਣਾ ਨਹੀਂ ਰੁਕ ਰਿਹਾ। ਉਹ ਮਨ ਹੀ ਮਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਹੈ ਤੇ ਸੋਚਦਾ ਹੈ, ਪਾਤਸ਼ਾਹ, ਕਿੱਥੇ ਮੈਂ ਕਿਰਾਏ ਭਰਦਾ ਸੀ, ਕਿੱਥੇ ਵਿਆਜ ਵੀ ਦਿੰਦਾ ਸੀ, ਪਰ ਆਪ ਜੀ ਨੇ ਇਤਨੀ ਮਿਹਰ ਵਰਤਾਈ ਕਿ ਡੀਲਰ ਨੂੰ ਭੇਜਿਆ ਹੈ, ਇਸਨੇ ਫਲੈਟ ਆਪ ਹੀ ਬਣਾ ਦੇਣੇ ਹਨ। ਹੇ ਸੱਚੇ ਪਾਤਸ਼ਾਹ, ਤੁਸੀਂ ਮਿਹਰ ਕਰੋ, ਫਲੈਟਸ ਤੋਂ ਸਾਰੀ ਉਮਰ ਆਮਦਨੀ ਆਈ ਜਾਣੀ ਹੈ। ਕਿਰਪਾ ਕਰੋ, ਸਾਡੇ ਸਿਰ ਤੇ ਹੱਥ ਰੱਖੋ ਕਿ ਅਸੀਂ ਤੇਰੇ ਘਰ ਦਾ ਰਾਤ ਦਾ ਇਹ ਨੇਮ ਨਾ ਛੱਡੀਏ। ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਅੱਜ ਵੀ 10 ਪਾਤਸ਼ਾਹੀਆਂ ਦੇ ਦਰਸ਼ਨ ਕਰਦੇ ਹਨ, ਉਹਨਾਂ ਨੂੰ ਗੁਰੂ ਸਾਹਿਬ ਅੱਜ ਵੀ ਅਜਿਹੇ ਕੌਤਕ ਵਰਤਦੇ ਦਿਖਾ ਦਿੰਦੇ ਹਨ ਜਿਹੜੇ ਅਸੀਂ ਸੁਪਨੇ ਵਿੱਚ ਵੀ ਨਹੀਂ ਸੋਚੇ ਹੁੰਦੇ। ਕਬੀਰ ਸਾਹਿਬ ਜੀ ਬਾਣੀ ਦੁਆਰਾ ਫਰਮਾਨ ਕਰਦੇ ਹਨ, ਕਬੀਰ ਜੋ ਮੈਂ ਚਿਤਵੋ ਨਾ ਕਰੈ, ਕਿਆ ਮੇਰੇ ਚਿਤਵੈ ਹੋਏ, ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿੱਤ ਨਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।